ਸ਼ਬਦ ਚੌਂਕੀ ਸੇਵਕ ਜਥਾ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੁਆਰਾ ਸ਼ਹੀਦੀ ਜੋੜ ਮੇਲੇ ਦੇ ਵਧੀਆ ਪ੍ਰਬੰਧਨ ਦੇ ਲਈ ਵਿਧਾਇਕ ਲਖਬੀਰ ਰਾਏ, ਡਿਪਟੀ ਕਮਿਸ਼ਨਰ ਪ੍ਰਨੀਤ ਸ਼ੇਰਗਿੱਲ ਅਤੇ ਪੁਲਿਸ ਮੁਖੀ ਰਵਜੋਤ ਗਰੇਵਾਲ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ। ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਵਿਧਾਇਕ ਲਖਵੀਰ ਸਿੰਘ ਰਾਏ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਦੁਆਰਾ ਸ਼ਹੀਦੀ ਜੋੜ ਮੇਲੇ ਨੂੰ ਲੈ ਕੇ ਵਿਸ਼ੇਸ਼ ਉਤਸੁਕਤਾ ਦਿਖਾਈ ਗਈ ਸੀ ਅਤੇ ਉਹਨਾਂ ਦੇ ਹੁਕਮਾਂ ਅਨੁਸਾਰ ਪੂਰਾ ਸਹੀ ਪ੍ਰਬੰਧ ਸ਼ਹੀਦੀ ਜੋੜ ਮੇਲੇ ਨੂੰ ਲੈ ਕੇ ਕੀਤਾ ਗਿਆ ਸੀ। ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਦੇ ਹੁਕਮਾਂ ਦੇ ਅਨੁਸਾਰ ਸ਼ਹੀਦੀ ਜੋੜ ਮੇਲੇ ਤੇ ਆਉਣ ਵਾਲੀਆਂ ਸੰਗਤਾਂ ਦੀਆਂ ਸਹੂਲਤਾਂ ਦਾ ਪੂਰਾ ਖਿਆਲ ਰੱਖਿਆ ਗਿਆ ਸੀ, ਜਿਸ ਕਰਕੇ ਚਾਰੇ ਪਾਸੇ ਇਸ ਗੱਲ ਦੀ ਪ੍ਰਸ਼ੰਸਾ ਵੀ ਹੋ ਰਹੀ ਹੈ।
ਬਹੁਤ ਹੀ ਅੱਜ ਖੁਸ਼ੀ ਦਾ ਦਿਹਾੜਾ ਹੈਗਾ ਕਿ ਜਿੱਥੇ ਪ੍ਰਸ਼ਾਸਨ ਵੱਲੋਂ ਕੀਤੀਆਂ ਗਈਆਂ ਸੇਵਾਵਾਂ ਅਤੇ ਕੀਤੇ ਗਏ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਜੋ ਸ਼ਹੀਦੀ ਜੋੜ ਮੇਲੇ ਨੂੰ ਨੇਪਰੇ ਚਾੜ੍ਹਿਆ ਗਿਆ, ਉਸ ਦੇ ਉਪਲਕਸ਼ ਦੇ ਵਿੱਚ ਅੱਜ ਸ਼ਬਦ ਚੌਂਕੀ ਸੇਵਕ ਜਥਾ ਤੇ ਇਲਾਕੇ ਦੀ ਸੰਗਤ ਵੱਲੋਂ ਅੱਜ ਪ੍ਰਸ਼ਾਸਨ ਨੂੰ ਸਨਮਾਨ ਕਰਨ ਦਾ ਜੋ ਸਮਾਗਮ ਰੱਖਿਆ ਗਿਆ ਸੀਗਾ, ਉਸ ਦੇ ਵਿੱਚ ਐਸਐਸਪੀ ਮੈਮ, ਡੀਸੀ ਮੈਮ ਤੇ ਇਲਾਕੇ ਦੇ ਐਮਐਲਏ ਸਾਹਿਬ ਨੂੰ ਜੋ ਸਨਮਾਨਿਤ ਕੀਤਾ ਗਿਆ, ਬੜੀ ਖੁਸ਼ੀ ਮਹਿਸੂਸ ਹੋਈ। ਪ੍ਰਬੰਧ ਦੀ ਗੱਲ ਕਰੀਏ ਤਾਂ ਜਿੱਥੋਂ ਪਾਰਕਿੰਗ ਦੀ ਗੱਲ ਆ ਜਾਂਦੀ ਹੈ ਤਾਂ ਪਾਰਕਿੰਗ ਬੜੀ ਵਿਲੱਖਣ ਸੀਗੀ। ਪੂਰੇ ਹੀ ਰੋਡ ਤੇ ਜਿਹੜੀ ਪਾਰਕਿੰਗ ਸੀਗੀ, ਬਹੁਤ ਸੁਚੱਜੀ ਸੀਗੀ। ਪ੍ਰਸ਼ਾਸਨ ਵੱਲੋਂ ਜੋ ਨਾਕੇ ਲਾਏ ਗਏ ਸੀਗੇ, ਉਸ ਤੇ ਵੀ ਜੋ ਮਤਲਬ ਕਿ ਕੋਈ ਹੁੱਲੜਬਾਜ਼ੀ ਜਾਂ ਕੋਈ ਵੀ ਕਿਸੇ ਕਿਸਮ ਦੀ ਘਬਰਾਹਟ ਦੇਖਣ ਨੂੰ ਨਹੀਂ ਮਿਲੀ, ਕਿਉਂਕਿ ਸਾਰੀ ਸੰਗਤ ਦਾ ਜਿੱਥੇ ਜੀ ਆਇਆਂ ਤੇ welcome ਕੀਤਾ ਜਾ ਰਿਹਾ ਸੀਗਾ, ਉਸ ਦੇ ਨਾਲ ਨਾਲ ਹੀ ਜੋ ਪੁਲਿਸ ਪ੍ਰਸ਼ਾਸਨ ਸੀਗਾ, ਉਹਨਾਂ ਵੱਲੋਂ ਬਹੁਤ ਹੀ ਸਤਿਕਾਰ ਦੇ ਨਾਲ ਸਾਰੀ ਸੰਗਤ ਨੂੰ ਆਓ ਭਗਤ ਕਿਹਾ ਜਾ ਰਿਹਾ ਸੀਗਾ ਤੇ ਬਹੁਤ ਹੀ ਵਧੀਆ ਢੰਗ ਦੇ ਨਾਲ ਸਾਰੀ ਸੰਗਤ ਨੂੰ ਵਧੀਆ ਤੇ ਸੁਚੱਜਾ ਪ੍ਰਬੰਧ ਦਿੱਤਾ ਜਾ ਰਿਹਾ ਸੀਗਾ। ਸੋ ਅਸੀਂ ਧੰਨਵਾਦ ਕਰਦੇ ਹੈਗੇ ਹਾਂ ਪੂਰੇ ਪ੍ਰਸ਼ਾਸਨ ਦਾ। ਸ਼ਬਦ ਚੌਂਕੀ ਸੇਵਕ ਜਥਾ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਤੇ ਗੁਰਦੁਆਰਾ ਜੋਤੀ ਸਰੂਪ ਸਾਹਿਬ ਤੇ ਪੂਰੇ ਇਲਾਕੇ ਦੀ ਸੰਗਤ ਵੱਲੋਂ ਪੂਰੇ ਪ੍ਰਸ਼ਾਸਨ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ, ਜਿਨ੍ਹਾਂ ਨੇ ਬਹੁਤ ਹੀ ਸੁਚੱਜੇ ਢੰਗ ਦੇ ਨਾਲ, ਬਹੁਤ ਹੀ ਯੋਗ ਢੰਗ ਦੇ ਨਾਲ, ਜਿੱਥੇ ਸਫਾਈ ਦੀ ਗੱਲ ਕਰੀਏ ਤਾਂ ਸਫਾਈ ਦੇ ਨਾਲ ਸਫਾਈ ਦਾ ਬਹੁਤ ਵੱਡਾ ਅਭਿਆਨ ਚਲਾਇਆ ਗਿਆ ਸੀਗਾ, ਬਹੁਤ ਸਫਾਈ ਸੀਗੀ। ਉਸ ਦੇ ਨਾਲ ਹੀ ਪਾਰਕਿੰਗ ਦੀ ਬੜੀ ਯੋਗ ਸੁਵਿਧਾ ਕੀ ਦਿੱਤੀ ਗਈ ਸੀਗੀ। ਉਸ ਦੇ ਨਾਲ ਨਾਲ ਜੋ ਸੰਗਤਾਂ ਦੂਰ ਦੁਰਾਡੇ ਤੋਂ ਆ ਰਹੀਆਂ ਸੀਗੀਆਂ, ਬਹੁਤ ਹੀ ਯੋਗ ਢੰਗ ਦੇ ਨਾਲ, ਤੇ ਸਭ ਤੋਂ ਜੋ ਵਿਲੱਖਣ ਜਿਹੜਾ ਸੀਗਾ ਕਿ ਜੋ ਹਰ ਸਾਲ ਦੀ ਤਰ੍ਹਾਂ ਵੀ ਆਈ ਪੀ ਪਾਸ ਸੀਗਾ, ਉਸ ਕਲਚਰ ਨੂੰ ਬੰਦ ਕੀਤਾ ਗਿਆ। ਉਸ ਲਈ ਡੀ ਸੀ ਮੈਮ ਵਧਾਈ ਦੇ ਪਾਤਰ ਨੇ, ਜਿਨ੍ਹਾਂ ਨੇ ਬਹੁਤ ਹੀ ਵਧੀਆ ਫੈਸਲਾ ਲੈ ਕੇ ਜਿੱਥੇ ਵੀ ਆਈ ਪੀ ਕਲਚਰ ਨੂੰ ਬੰਦ ਕੀਤਾ, ਉਸ ਦੇ ਨਾਲ ਹੀ ਸਾਰੀ ਸੰਗਤ ਅਤੇ ਜੋ ਵੀ ਆਈ ਪੀ ਕਲਚਰ ਸੀਗਾ, ਉਹ ਸਾਰਾ ਹੀ ਇੱਕ ਹੋ ਕੇ, ਇਕਮਤ ਹੋ ਕੇ ਜਿੱਥੇ ਸਾਹਿਬਾਨ ਦੇ ਨਤਮਸਤਕ ਹੋਇਆ, ਉਸ ਲਈ ਸਾਰੇ ਸੰਗਤ ਵੱਲੋਂ ਸਾਰੇ ਹੀ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਅੱਜ ਇਹਨਾਂ ਵੱਲੋਂ ਸਾਡਾ ਆ ਕੇ ਇੱਥੇ ਗੱਲਬਾਤ ਕੀਤੀ ਗਈ, ਧੰਨਵਾਦ ਕੀਤਾ ਗਿਆ ਕਿ ਕੰਮ ਪ੍ਰਬੰਧ ਬੜੇ ਅੱਛੇ ਸੀਗੇ। ਉਹਦੇ ਨਾਲ ਅ, ਪੂਰੇ ਪ੍ਰਸ਼ਾਸਨ ਦਾ ਉਤਸ਼ਾਹ ਅ, ਸਾ- ਤੇ ਨਾਲ ਹੀ ਸਾਡੀ ਜੋ ਐਕਸਪੈਕਟੇਸ਼ਨਸ ਹੈਗੀਆਂ ਲੋਕਾਂ ਦੀ, ਉਹਦੇ 'ਚ ਸਾਨੂੰ ਮਹਿਸੂਸ ਹੁੰਦਾ ਕਿ ਹੋਰ ਵੀ ਵੱਧ ਗਈਆਂ ਹੈਗੀਆਂ। ਆਉਣ ਵਾਲੇ ਸਮੇਂ 'ਚ ਚਾਹੇ ਉਹ ਕੋਈ ਵੀ ਕੰਮ ਹੋਣ, ਛੋਟੇ ਕੰਮ ਹੋਣ, ਡਿਵੈਲਪਮੈਂਟ ਦੇ ਕੰਮ ਹੋਣ ਜਾਂ ਰੋਜ਼ ਦੀ ਜੋ ਪਬਲਿਕ ਡੀਲਿੰਗ ਹੈ, ਉਹ ਵੀ ਅ, ਸਾਡੀ ਕਮਿਟਮੈਂਟ ਹੈਗੀ ਹੈ ਕਿ ਅਸੀਂ ਆਪਣੀ ਪੂਰੀ ਕੋਸ਼ਿਸ਼ ਕਰਾਂਗੇ ਤੇ ਜੋ ਲੋਕਾਂ ਦੀਆਂ ਐਕਸਪੈਕਟੇਸ਼ਨਸ ਉਹਨਾਂ ਨੂੰ ਮੀਟ ਕਰ ਸਕਾਂਗੇ। ਇਹਨਾਂ ਦਾ ਬਹੁਤ ਧੰਨਵਾਦ ਕਿ ਅੱਜ ਆਏ ਨੇ ਤੇ ਇਹਨਾਂ ਨੇ ਜੋ ਸਾਡੇ ਐਫਰਟਸ ਨੇ ਉਹਨਾਂ ਨੂੰ ਅਪਰੀਸ਼ੀਏਟ ਕੀਤਾ।
ਅੱਜ ਸ਼ਬਦ ਚੌਂਕੀ ਜਥੇਬੰਦੀ ਵੱਲੋਂ ਡੀ ਸਾਹਿਬ, ਐਸਐਸਪੀ ਸਾਹਿਬ ਅਤੇ ਮੈਨੂੰ ਸਨਮਾਨਿਤ ਕੀਤਾ ਗਿਆ। ਮੈਂ ਧੰਨਵਾਦ ਕਰਦਾ ਜਥੇਬੰਦੀ ਦਾ, ਇਹਨਾਂ ਦੀ ਬੜੀ ਯੋਗਦਾਨ ਹੈ। ਰੋਜ਼ ਸ਼ਾਮੀ ਗੁਰਦੁਆਰਾ ਸਾਹਿਬ ਜਾ ਕੇ ਇਹ ਸੁਖਾਸਨ ਦਾ ਜਿਹੜੀ ਸੇਵਾ ਇਹਨਾਂ ਦੀ ਹੈ ਔਰ ਇਹਨਾਂ ਨੇ ਜਿਹੜੇ ਇਸ ਵਾਰ ਸਿੰਘ ਸਭਾ ਤੇ ਬਹੁਤ ਵਧੀਆ ਪ੍ਰਸ਼ਾਸਨ ਵੱਲੋਂ ਪ੍ਰਬੰਧ ਕੀਤੇ ਗਏ ਸੀ, ਉਹਦੀ ਇਹਨਾਂ ਨੇ ਪੁਰਜ਼ੋਰ ਜਿਹੜੀ ਹੈ ਅੱਜ ਸਵਾਗਤ ਕੀਤਾ ਕਿ ਬਹੁਤ ਵਧੀਆ ਪ੍ਰਸ਼ਾਸਨ ਨੇ ਕੰਮ ਕੀਤਾ। ਜਿਹੜੇ ਪੁਲਿਸ ਵਾਲੇ ਸੀ, ਉਹ ਵੀ ਵਾਹਿਗੁਰੂ ਜੀ ਕਹਿ ਕੇ ਬੁਲਾਉਂਦੇ ਸੀ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਵੀ ਹੈ ਕਿ ਅ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਹੇਠ ਜੋ ਸਾਨੂੰ ਦਿਸ਼ਾ ਨਿਰਦੇਸ਼ ਸੀ ਪ੍ਰਸ਼ਾਸਨ ਨੂੰ ਸਾਨੂੰ ਕਿ ਵੀਆਈਪੀ ਪਾਸ ਬੰਦ ਕਰੋ, ਵੀਆਈਪੀ ਪਾਸ ਬੰਦ ਕੀਤੇ ਗਏ ਔਰ ਉਸ ਦਾ ਲੋਕਾਂ ਨੇ ਪੁਰਜ਼ੋਰ ਸਵਾਗਤ ਕੀਤਾ, ਕਿਉਂਕਿ ਵੀਆਈਪੀ ਪਾਸ ਦੀ ਜਿਹੜੀ ਗੱਡੀਆਂ ਸੀ, ਹੂਟਰਾਂ ਨਾਲ ਜਿਹੜੀਆਂ ਅੱਗੇ ਸੰਗਤ ਦੇ ਵਿੱਚ ਆਉਂਦੀਆਂ ਸੀ, ਉਹੀ ਰਸ਼ ਦਾ ਕਾਰਨ ਹੁੰਦੀਆਂ ਸੀ ਔਰ ਅਸੀਂ ਵੀਆਈਪੀ ਪਾਸ ਟੋਟਲੀ ਬੰਦ ਕੀਤੇ ਸੀ। ਉਹਦਾ ਅ, ਸੰਗਤ ਨੇ ਬਹੁਤ ਵਧੀਆ ਉਹਨੂੰ ਮੰਨਿਆ ਤੇ ਪ੍ਰਸ਼ਾਸਨ ਦਾ ਜਿਹੜੇ ਪ੍ਰਬੰਧ ਸੀ ਬੇਮਿਸਾਲ ਸੀ। ਤੁਸੀਂ ਦੇਖਿਆ ਪੂਰਾ ਨਕਸ਼ੇ ਮੁਤਾਬਕ ਉਹਨਾਂ ਨੇ ਸਿਸਟਮ ਕੀਤਾ ਸੀ। ਸੰਗਤ ਦਾ ਪਾਰਕਿੰਗ ਦਾ ਬਹੁਤ ਵਧੀਆ ਪ੍ਰਬੰਧ ਸੀ ਔਰ ਉਹਨਾਂ ਨੂੰ ਜਿਹੜੀਆਂ ਬੱਸਾਂ ਲੈ ਕੇ ਆਉਂਦੀਆਂ ਸੀ ਸਾਡੇ ਅਫਸਰ ਸਾਹਿਬਾਨ, ਅ, ਮੈਂ ਕਹਿ ਸਕਦਾ ਕਿ ਜਿਹੜੇ ਸਾਰੀ ਬੰਦੇ ਜਿਨ੍ਹਾਂ ਨੇ ਕੰਮ ਕੀਤਾ ਹੈ ਸਿੰਘ ਸਭਾ ਦੇ ਵਿੱਚ, ਛੋਟੇ ਤੋਂ ਵੱਡੇ ਅਫਸਰ, ਉਹਨਾਂ ਨੇ ਬੜੇ ਲਗਾਅ ਨਾਲ ਔਰ ਬੜੇ ਪਿਆਰ ਨਾਲ ਅ, ਕੰਮ ਕੀਤਾ। ਮੈਂ ਉਹਨਾਂ ਸਾਰਿਆਂ ਦਾ ਵੀ ਧੰਨਵਾਦ ਕਰਦਾ ਕਿ ਬਹੁਤ ਵਧੀਆ ਜਿਹੜਾ ਇਸ ਵਾਰ ਜਿਹੜਾ ਸਿੰਘ ਸਭਾ ਦਾ ਪ੍ਰਸ਼ਾਸਨ ਸੀ, ਸਾਰੇ ਲੋਕਾਂ ਨੇ ਇਹਨੂੰ ਵਧੀਆ ਮੰਨਿਆ।
Live Tej Channel ਦੇ ਲਈ ਫਤਿਹਗੜ੍ਹ ਸਾਹਿਬ ਤੋਂ ਰੰਜਨਾ ਸ਼ਾਹੀ ਦੀ ਵਿਸ਼ੇਸ਼ ਰਿਪੋਰਟ।